ਸ੍ਰੀ ਅਕਾਲ ਭਾਜੀ ਵਾਰਡ ਨੰਬਰ 18 ਬੋਲੀ ਭਾਜੀ ਇੱਕ ਇੱਥੇ ਆ ਜੀ ਮੇਰੀ ਬੇਨਤੀ ਸੁਣੋ ਹਾਲਾ ਕੀ ਚੱਕਰ ਹੈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਸੁਮੇਤੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਾਰਡ ਨੰਬਰ 18 ਤੋਂ ਸਾਡੇ ਬਹੁਤ ਹੀ ਇਮਾਨਦਾਰ ਸਮਾਜ ਸੇਵੀ ਹਰ ਇੱਕ ਇਨਸਾਨ ਦੇ ਦੁੱਖ ਸੁੱਖ ਦੇ ਭਾਈਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਇਸ ਵਾਰਡ ਦੇ ਵਿੱਚ ਉਮੀਦਵਾਰ ਬਣਾ ਕੇ ਭੇਜਿਆ ਅੱਜ ਉਹ ਚੇਚੇ ਤੌਰ ਤੇ ਸਮੁੱਚੇ ਸਾਥੀਆਂ ਦੇ ਨਾਲ ਅਸੀਂ ਇਸ ਵਾਰਡ ਦੇ ਵਿੱਚ ਪਹੁੰਚੇ ਹਾਂ ਤੇ ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਸਮੁੱਚੇ ਸਾਥੀਆਂ ਡਾਕਟਰ ਸਾਹਿਬ ਦਾ ਮਾਸਟਰ ਜੀ ਦਾ ਜਿਨ੍ਹਾਂ ਨੇ ਅੱਜ ਜਕਾਰਿਆਂ ਦੀ ਗੂੰਜ ਦੇ ਵਿੱਚ ਵਿਸ਼ਵਾਸ ਦਿਵਾਇਆ ਸਰਦਾਰ ਮਿਸ਼ਨ ਸਿੰਘ ਜੀ ਇਸ ਵਾਰ ਦੇ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਭੇਜਾਂਗੇ ਮੈਂ ਤੁਹਾਡੇ ਮਾਧਿਅਮ ਰਹੀਂ ਸਮੁੱਚੇ ਵਾਟ ਵਾਸੀਆਂ ਨੂੰ ਅਪੀਲ ਕਰਦਾ ਕਿ ਪਿਛਲੇ ਲੰਬੇ ਸਮੇਂ ਦੀਆਂ ਬੜੀਆਂ ਮੁਸ਼ਕਲਾਂ ਨੇ ਤਰਨਤਨ ਸ਼ਹਿਰ ਦੀ ਮੈਂ ਕੋਈ ਲੀਡਰਾਂ ਵਾਂਗੂ ਝੂਠ ਬੋਲਣ ਜਾਂ ਲਾਰਾ ਲਾਉਣ ਨਹੀਂ ਆਇਆ ਜਿਹੜੀਆਂ ਜੋ ਪਾਰਟੀਆਂ ਕਰਦੀਆਂ ਮੈਂ ਤਾਂ ਇਹ ਹੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਹੀਂ ਨਗਰ ਨਿਵਾਸੀਆਂ ਨੂੰ ਕਿ 2 ਮਾਰਚ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਕਮਲ ਤੇ ਫੁੱਲ ਤੇ ਉੱਤੇ ਪਾ ਕੇ ਤੁਸੀਂ ਆਪਣੀ ਜ਼ਿਮੇਵਾਰੀ ਨਿਭਾ ਦਿਓ ਉਹ ਤੋਂ ਵੱਧਾਂ ਦਾਸ ਦੀਆਂ ਜ਼ਿਮੇਵਾਰੀਆਂ ਸ਼ੁਰੂ ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਕਰਵਾਉਣਾ ਪਰਮਾਤਮਾ ਨੇ ਕੋਸ਼ਿਸ਼ ਆ ਮੇਰੀ ਇਸ ਪਵਿੱਤਰ ਨਗਰੀ ਦੀ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਲੋਕਾਂ ਦੇ ਚਿਹਰੇ ਜਿਹੜੇ ਮਰਜਾਏ ਪਏ ਨੇ ਗੁਰੂ ਕਿਰਪਾ ਕਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਲੰਬੇ ਸਮੇਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਕੇ ਉਹਨਾਂ ਚਿਹਰਿਆਂ ਤੇ ਜਿਹੜੀ ਖੁਸ਼ੀ ਦੁਬਾਰਾ ਭਰਤੀ ਚਾਹਤਾ ਪਾਰਟੀ ਲੈ ਕੇ ਆਉ। ਇਸ ਵਾਰਡ ਦੀ ਬੜੀ ਬੜੀ ਦਰਸਦੀ ਆਇ ਤੇ ਕੋਲੇ ਡੰਪ ਪਿਆ ਜਿਹਦੇ ਕਰਕੇ ਲੋਕ ਬੜੇ ਪਰੇਸ਼ਾਨ ਨੇ। ਡੰਪ ਧੂੜੇ ਪਰੇਸ਼ਾਨ ਡੰਪ ਦਾ ਮੇਰੀ ਇੱਕ ਹੀ ਬੇਨਤੀ ਹੈ ਜੀ ਮੇਰੇ ਧਿਆਨ ਚ ਦਿੱਤਾ ਜੀ ਜਦੋਂ ਸਬੰਧਤ ਸਾਰੇ ਪ੍ਰਮੁੱਖ ਲੋਕ ਇੱਥੇ ਬੈਠੇ ਸੀ ਉਹਨਾਂ ਸਾਰੀਆਂ ਮੁਸ਼ਕਲਾਂ ਚਾਹੇ ਡੰਪ ਦੀ ਗੱਲ ਕਰ ਲਓ ਚਾਹੇ ਨਸ਼ੇ ਦੀ ਗੱਲ ਕਰ ਲਓ ਇਹਨਾਂ ਹਾਲਾਤਾਂ ਤੋਂ ਸਮੁੱਚੇ ਬਾਡਵਾਸੀ ਜਿਹੜੇ ਪਰੇਸ਼ਾਨ ਨੇ ਗੁਰੂ ਕਿਰਪਾ ਕਰੇ ਤੁਹਾਡੀ ਸਾਰਿਆਂ ਦੇ ਪਿਆਰ ਤੇ ਸਫਕਾ ਨਗਰ ਕੌਂਸਲ ਦਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣੇ ਕਿਉਂਕਿ ਜਿੱਥੇ-ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਉਹਨਾਂ ਸੂਬਿਆਂ ਦੇ ਭਾਰਤੀ ਜਨਤਾ ਪਾਰਟੀ ਨੇ ਉਹ ਹਾਰ ਬਦਲ ਕੇ ਰੱਖ ਦਿੱਤੀ ਆ ਮੈਂ ਤੁਹਾਡੇ ਮਾਧਿਅਮ ਰਹੀ ਫਿਰ ਵਿਸ਼ਵਾਸ ਦਿਵਾਉਣਾ ਚਾਹੇ ਕੁੰਡੇ ਦੇ ਡੈਂਪ ਦੀ ਗੱਲ ਕਰੋ ਚਾਹੇ ਸੀਵਰੇਜ ਦੀ ਗੱਲ ਕਰੋ ਚਾਹੇ ਨਸ਼ੇ ਦੀ ਗੱਲ ਕਰੋ ਗੈਂਗਸਟਰਵਾਦ ਦੀ ਗੱਲ ਕਰੋ ਜਿਹੜੀਆਂ ਵੀ ਸਮੱਸਿਆਵਾਂ ਨੇ ਮੇਨ ਤੌਰ ਤੇ ਗੰਦੇ ਪਾਣੀ ਦੀ ਬੜੀ ਸਮੱਸਿਆ ਇਹਨਾਂ ਸਾਰਿਆਂ ਦੀ ਸਮੱਸਿਆ ਦਾ ਜਿਹੜਾ ਹੱਲ ਆ ਮੈਂ ਕੇਂਦਰ ਦੇ ਅੱਗੇ ਜਦੋਂ ਸਾਡਾ ਇੱਥੇ ਪ੍ਰਧਾਨ ਬਣਾਉਂਦੇ ਨੇ ਕਾਉਂਸਲਰ ਜੱਦੇ ਨੇ ਮੈਂ ਕੇਂਦਰ ਤੇ ਅੱਗੇ ਸਮੁੱਚੇ ਲੋਕਾਂ ਦੀ ਅਪੀਲ ਨੂੰ ਲੈ ਕੇ ਜਾਵਾਂਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਸਾਡੇ ਪ੍ਰਧਾਨ ਨੇ ਜਿੱਥੇ ਵੀ ਸਾਡੀਆਂ ਲੋਕਾਂ ਨੇ ਸੇਵਾ ਕਰਤਾ ਮੌਕਾ ਦਿੱਤਾ ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਹਰ ਦਾ ਹੱਲ ਕਰਵਾਉਣ ਲਈ ਸਮੁੱਚੀ ਭਾਰਤੀ ਜਨਤਾ ਪਾਰਟੀ ਵਚਨਬੱਧ ਰਹੀ ਜੀ ਸਰ ਜੀ ਪੂਰੀ ਵਾਰਡ ਵਿੱਚ ਪੂਰੇ ਸ਼ਹਿਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਬੋਰਡ ਤੇ ਬੈਨਰ ਲੱਗੇ ਆਏ ਕੀ ਲੱਗਦਾ ਵਾ ਬਖਸ਼ਾਟ ਹੋ ਗਈ ਹੈ ਤੁਹਾਡੇ ਸਾਹਮਣੇ ਹੈ ਜਿਹਦੀਆਂ ਬਾਹਾਂ 'ਚ ਜੋਰ ਜਾਂ ਜਿਹਨੂੰ ਲੋਕਾਂ ਤੇ ਵਿਸ਼ਵਾਸ ਹੁੰਦਾ ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਲੋਕਾਂ ਨੇ ਨਾਮਜ਼ਦਗੀਆਂ ਤੋਂ ਲੈ ਕੇ ਪੜਤਾਲ ਤੱਕ ਪੜਤਾਲ ਤੋਂ ਬਾਅਦਾਂ ਤੁਹਾਡੇ ਵੀ ਧਿਆਨ ਚ ਆਇਆ ਕਿ ਭਾਰਤੀ ਜਨਤਾ ਪਾਰਟੀ ਨੇ ਹਰੇਕ ਮੁਕਾਬਲੇ ਦਾ ਇਹਨਾਂ ਦਾ ਸਾਹਮਣਾ ਕੀਤਾ ਭਾਰਤੀ ਜਨਤਾ ਪਾਰਟੀ ਦੇ ਜਵਾਬ ਛਪਾਈਆਂ ਤੇ ਅੱਗੇ ਇਹ ਕਿਤੇ ਵੀ ਰੁਕ ਨਹੀਂ ਸਕੀ ਪੋਸਟਰ ਫੜ ਰਹੇ ਆ ਜਿੰਨੀ ਮਰਜ਼ੀ ਕਟਿਆ ਤੋਂ ਕਟਿਆ ਰਾਜਨੀਤੀ ਕਰ ਲੈਣ ਪਰ ਇਹ ਝਾੜੂ ਦਾ ਟੀਲਾ ਟੀਲਾ ਹਉਣ ਤੋਂ ਕੋਈ ਨਹੀਂ ਰੋਕ ਸਕਦਾ ਕਿਉਂਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਕੀ ਤਰਨ ਤਰਨ ਸ਼ਹਿਰ ਦੇ ਵਿੱਚ ਇਸ ਪਵਿੱਤਰ ਸ਼ਹਿਰ ਦੇ ਵਿੱਚ ਕਮਲ ਦਾ ਫੁੱਲ ਜਿਹੜਾ 2 ਮਾਰਚ ਨੂੰ ਖਿਲਾਉਣ ਲਈ ਤਿਆਰ ਬੈਠੇ ਨੇ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚੱਲਾ ਕਿਸੇ ਵੀ ਪੱਖ ਦੇ ਨਾਲ ਹੁਣ ਸਤਾਤਰ ਪਾਰਟੀ ਦੀ ਨਹੀਂ ਕੰਮਜਾਬ ਹੋਣੀ ਅਸ਼ਾਦੀ ਘਰਾਂ ਲੋਕਾਂ ਮਿਲ ਰਹੇ ਸਮਰਥਨ ਮਿਲ ਰਹੇ ਵਾਕੀ ਕਹਿਣਾ ਚਾਹੁੰਦੇ ਜੇ ਕੀ ਇਹਨਾਂ ਦੇ ਨਾਲ ਵਾਅਦੇ ਕੀਤੇ ਸਹੀ ਕਿਹੜੇ ਮੁੱਦੇ ਆ ਸਭ ਤੋਂ ਪਹਿਲਾਂ ਇਹ ਵੈਗਰੀ ਖਾਲਸਾ ਵੈਗਰੀ ਬਤਈ ਇਹ ਸਾਨੂੰ ਸ਼ਹਿਰ ਦੇ ਇਸੇ ਮਹੱਲੇ ਨੇ ਪਾਰ ਨੰਬਰ 18 ਜੇ ਜਿੰਨੇ ਇਹ ਮੁੱਦੇ ਪ੍ਰਧਾਨ ਜੀ ਨੇ ਸਾਡੇ ਨੂੰ ਦੱਸਤੇ ਆ ਇਹੀ ਮੁੱਦੇ ਆ ਕਿ ਪ੍ਰਮਾਣਵਾ ਕਰੇ ਸੇਵਾ ਦਾ ਮੌਕਾ ਦੇਵੇ ਇਹ ਪ੍ਰਧਾਨ ਜੀ ਵੀ ਜੋ ਆਪਣਾ ਵਾਦਾ ਕਰ ਚੁੱਕਿਆ ਇਸੇ ਤਰ੍ਹਾਂ ਪੂਕਤਾਂਗੇ ਕਿਉਂਕਿ ਕਿਦਾਂ